ਸਰ ਕਿਸ ਤਰ੍ਹਾਂ ਦੀ ਅਜ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ ਕੌਣ ਬੰਦਾ ਸੀ ਤੇ ਕਿੰਨੇ ਕਿੰਨੇ ਨਾਮ ਦੇ ਦੇਖੋ ਮਨਜੋਬ ਸੀਐਮ ਸਾਹਿਬ ਤੇ ਮਨਜੋਬ ਡੀਜੀਪੀ ਸਾਹਿਬ ਪੰਜਾਬ ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਜੰਗੀ ਪੱਧਰ ਤੇ ਚੱਲ ਰਿਹਾ ਇਹਦੇ ਚ ਪਟਿਆਲੇ ਜ਼ਿਲ੍ਹੇ 'ਚ ਵੀ ਬੜੀ ਸਰਗਰਮੀ ਨਾਲ ਨਸ਼ੇ ਤਸਕਰਾਂ ਖਿਲਾਫ ਕਾਰਵਾਈ ਹੁੰਦੀ ਹੈ ਜਿੱਥੇ ਅਸੀਂ ਨਸ਼ਾ ਤਸਕਰਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਕੇ ਸਪਲਾਈ ਚੇਨ ਤੋੜ ਰਹੇ ਹਾਂ ਉਸ ਤੋਂ ਇਲਾਵਾ ਜਿਹੜਾ ਵੀ ਕਿਸੇ ਨਸ਼ਾ ਤਸਕਰ ਨੇ ਨਸ਼ਿਆਂ ਦੇ ਗੋਰਖ ਧੰਦੇ ਨਾਲ ਜਿਹੜੀ ਕਾਲੀ ਕਮਾਈ ਕੀਤੀ ਆ ਤੇ ਕੋਈ ਵੀ ਨਜਾਇਜ਼ ਉਸਾਰੀ ਕੀਤੀ ਆ ਉਸ ਪੁਲਿਸ ਵਿਭਾਗ ਜਿਹੜਾ ਸਬੰਧਿਤ ਏਜੰਸੀ ਨਾਲ ਮਿਲ ਕੇ ਉਹਨੂੰ ਡਿਮੋਲੀਸ਼ਨ ਡਰਾਈਵ ਅਸੀਂ ਕਰ ਰਹੇ ਆ ਅੱਜ ਪਿੰਡ ਸ਼ੇਰਮਾਜਰੇ 'ਚ ਰਜਿੰਦਰ ਸਿੰਘ ਔਰ ਫਰੀਠਾ ਇਹ ਰੀਠਾ ਨਾਮ ਦਾ ਇੱਕ ਬੜਾ ਬਦਨਾਮ ਨਸ਼ਾ ਸਮਗਲਰਾ ਜਿਵੇਂ ਕਿ ਆਪਾਂ ਬੈਕਗ੍ਰਾਉਂਡ 'ਚ ਦੇਖ ਸਕਦੇ ਆ ਕਿ ਇਹਦੇ ਰਿਹਾਇਸ਼ੀ ਮਕਾਨ ਨੂੰ ਜੇਸੀਬੀ ਰਾਹੀਂ ਡਿਮੋਲਿਸ਼ ਕੀਤਾ ਜਾ ਰਿਹਾ ਇਸ ਸਮਗਲਰ ਤੇ 6 ਤੋਂ ਜ਼ਿਆਦਾ ਮੁਕਾਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਇਹਦੇ ਡਿਮੋਲਿਸ਼ਨ ਨਾਲ ਪਿੰਡ ਵਾਸੀਆਂ 'ਚ ਇੱਕ ਬੜੀ ਖੁਸ਼ੀ ਦੀ ਲਹਿਰ ਆ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਤੇ ਮਨ 'ਚ ਬੜੇ ਡਰ ਤੇ ਸਹਿਮ ਦਾ ਮਾਹੌਲ ਵੀ ਪੈਦਾ ਹੁੰਦਾ ਹੈ ਸਰ ਪਟਿਆਲੇ ਵਿੱਚ ਕਿੰਨੇ ਕੁੰਕਲ ਇਹ ਜੇ ਮਕਾਨੇ ਡਿਮੋਲਿਸ਼ ਕਰਦੇ ਗਏ ਹੁਣ ਤੱਕ ਅਸੀਂ 5 ਤੋਂ ਜ਼ਿਆਦਾ ਡਿਮੋਲਿਸ਼ਨਸ ਕਰ ਚੁੱਕੇ ਹਾਂ ਤੇ ਇਹ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਹੁਆਣ ਵਾਲੇ ਸਮੇਂ 'ਚ ਵੀ ਜੰਗੀ ਪੱਧਰ ਤੇ ਜਾਰੀ ਰਹੂਗੀ ਸਰ ਫੌਦਾ ਕੀ ਨਾਮਾ ਕੀ ਰੈਸਟ ਸਰ ਮੈਂ 150 ਸੈਕਟਰੀਆ ਜੀ ਨਾਮ ਮੇਰਾ ਦਸ਼ਮੇਸ਼ ਹੈ ਤੇ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਠੀਕਾ ਵੀ ਇਹ ਬੰਦਾ ਰਜਿੰਦਰ ਸਿੰਘ ਉਰਫ ਰਾਠਾ ਇਹ ਸ਼ਾਮਲਾ ਜ਼ਮੀਨ ਤੇ ਇਹਦਾ ਘਰ ਬਣਾਇਆ ਹੋਇਆ ਇਹਨੇ ਜਿਹੜਾ ਘਰ ਬਣਾਇਆ ਨਸ਼ੇ ਦੀ ਕਾਲੋ ਕਾਲੀ ਕਮਾਈ ਨਾਲ ਬਣਾਇਆ ਹੋਇਆ ਤੇ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਾ ਅਰੋਧ ਮਹਿੰਮਤਾ ਹੈ ਚਲਾਈ ਗਈ ਹੈ ਜੀ ਉਹਦੇ ਤਹਿਤ ਅੱਜ ਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਅੱਜ ਦੀ ਕਿ ਜਿਹੜੀ ਪੰਚਾਇਤ ਹੈ ਉਹਦੇ ਮੇਰੇ ਬਕਾਇਦਾ ਮਤਵ ਆਇਆ ਗਿਆ ਸੀ ਕਿ ਇਹ ਵੀ ਨਸ਼ੇ ਦੇ ਜਿਹੜੇ ਤਸਕਰ ਨੂੰ ਉਹਦੇ ਖਿਲਾਫ ਇਸ ਤਰ੍ਹਾਂ ਹੋਣੀ ਚਾਹੀਦੀ ਹੈ ਜੀ ਸਰ ਜੀ ਸਰ ਇਹ ਵਿੱਚ ਕੋਈ ਨਿਸ਼ਾਨਦੇਹੀ ਤੇ ਹੋਏ ਨਹੀਂ ਤਰਫ ਨਹੀਂ ਸਰ ਨਿਸ਼ਾਨਦੇਹੀ ਤਾਂ ਮਾਲ ਮਹਿਕਮੇ ਦੀ ਹੁੰਦੀ ਹੈ ਜੀ ਨਾਜਾਇਜ਼ ਕਬਜ਼ਾ ਹੈ ਜੀ ਹਾਂ ਜੀ ಗ್ರಾಮ ਪੰਚਾਇਤ ਦਾ ਹੀ ਇਹੋ ਹੈ ਜੀ ਮੈਂ ਤਾਂ ਮਤਲਬ ಗ್ರಾಮ ਪੰਚਾਇਤ ਨੂੰ ਇਹ ਸੀਗਾ ਵੀ ਹਾਂ ਨਾਜਾਇਜ਼ ਕਬਜ਼ਾ ਬੰਦਾ ਇਹ ਮਤਲਬ ਲਿਖ ਕੇ ਵੀਰੋ ਸਾਹਿਬ ਨੂੰ ਫਿਲ ਕੀਤਾ ਹਾਂਜੀ ਨਸ਼ੇ ਦਾ ਤਸਕਰ ਹੈ ਨਸ਼ੇ ਦਾ ਤਸਕਰ ਜਿਸ ਤੋਂ ਕਹੀਂ ਪਨਾ ਵੀ ਕੇਸ ਚੱਲ ਰਿਹਾ ਹੈ